ਚਾਹ ਕਰੀ ਜਾਂਦੇ ਹੋ ਦੀਦੀ?
ਹਾਂ, ਕਿਵੇਂ ਸੀ?
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਹੁਣ ਤਾਂ ਦਸ ਦਿਨ ਵੀ ਹੋ ਚੱਲੇ ਹਨਾ, ਤੇ ਨਾ ਤਾਂ ਜੈਬੀ ਨੇ ਮੇਰੇ ਨਾਲ ਇੱਕ ਵਾਰੀ ਵੀ ਗੱਲ ਨਹੀਂ ਕੀਤੀ ਗੀ ਤੇ ਨਾ ਹੀ ਉਹ ਘਰੇ ਆਏ ਹੈਗੇ। ਮੈਨੂੰ ਨਾ ਫਿਕਰ ਜੀ ਹੋਈ ਜਾਂਦੀ ਹੈਗੀ। ਹੁਣ ਤਾਂ ਬਾਈ ਨੂੰ ਕਹਿ ਦੋ ਵੀ ਉਹਦਾ ਪਤਾ ਕਰਨਗੇ ਵੀ ਇੰਨੇ ਦਿਨ ਕਾਹਤੋਂ ਲਾਤੇ, ਉਹ ਘਰੇ ਕਾਹਤੋਂ ਨਹੀਂ ਆਏ ਹੈਗੇ।
ਨਾ ਮੇਰੀ ਗੱਲ ਸੁਣ ਭਾਈ, ਤੂੰ ਚੱਲ ਤੂੰ ਸਾਡੇ ਤੇ ਗੱਲ ਮੜ ਦਿੰਨੀ ਆਈ ਵਾਰ, ਸਾਨੂੰ ਕਹਿ ਦਿੰਨੀ ਆ ਵੀ ਤੁਸੀਂ ਫੋਨ ਕਰਕੇ ਪਤਾ ਕਰੋ। ਵੀ ਤੂੰ ਮੈਨੂੰ ਐਂ ਦੱਸ ਦੇ, ਤੇਰੇ ਨਾਲ ਲੜ ਪੜ ਕੇ ਤਾਂ ਨਹੀਂ ਗਿਆ? ਤੁਹਾਡੇ ਦੋਨਾਂ 'ਚ ਤਾਂ ਨਹੀਂ ਕੋਈ ਗੜਬੜ ਹੋਈ?
ਨਹੀਂ ਨਹੀਂ ਦੀਦੀ, ਗੜਬੜ ਤਾਂ ਨਹੀਂ ਹੋਈ। ਉਹ ਤਾਂ ਉਹਦੇ ਜਿੱਦੇ ਟੂਮਾਂ ਜਿਹੀਆਂ ਨੇ ਸੀ ਗਵਾਚੀਆਂ, ਉਹਦੇ ਕਿਸੇ ਦਾ ਨਾ ਫੋਨ ਆਇਆ ਸੀਗਾ ਅਕੇ ਵੀ ਤੂੰ ਮਾੜਾ ਜਿਹਾ ਬਾਹਰ ਆ। ਮੈਨੂੰ ਐਂ ਕਹਿ ਕੇ ਕਹਿੰਦਾ Kiran ਮੈਂ ਆਉਣਾ, ਐਂ ਕਹਿ ਕੇ ਮੁੜ ਕੇ ਵਗ ਗਏ। ਫਿਰ ਪ- ਇਹ ਤੋਂ ਬਾਅਦ ਆਏ ਹੀ ਨਹੀਂ ਹੈਗੇ ਗੇ।
ਨਾ ਨਾਲੇ ਮੈਨੂੰ ਉਹਨੇ ਐਂ ਦੱਸਿਆ ਜੈਬੀ ਨੇ ਉਦਣ ਵੀ ਤੂੰ ਉਹਨੂੰ ਕਹਿਨੀ ਆ ਵੀ ਤੂੰ ਦਾਰੂ ਪੀਨਾ, ਤੂੰ ਭਾਈ ਇਹ ਗੱਲ ਕਹੀ ਸੀ ਤੂੰ?
ਨਹੀਂ ਦੀਦੀ, ਮੈਂ ਤਾਂ ਊਂ ਵੈਸੇ ਕਿਹਾ ਸੀਗਾ, ਕੋਈ ਐਂ ਤਾਂ ਨਹੀਂ ਸੀ ਕਿਹਾ ਮੈਂ ਵੀ।
ਤੂੰ ਤਾਂ ਵੇਖ, ਤੈਨੂੰ ਤਾਂ ਐਂ ਹੋ ਗਿਆ ਵੀ ਮੈਂ ਤਾਂ ਇਹ ਗੱਲ ਉਹੀ ਕਹੀ ਐ। ਬੰਦੇ ਦਿਲ ਤੇ ਲਾ ਲੈਂਦੇ ਹੁੰਦੇ ਆ ਗੱਲ, ਨਾਲੇ ਤੈਨੂੰ ਪਤਾ ਹੈ।
ਹੁਣ ਦੀਦੀ ਮੈਂ ਕੀ ਕਰਾਂ ਫਿਰ? ਬਾਈ ਨੂੰ ਕਹਿ ਦੇਣਾ ਤੁਸੀਂ, ਬੰਟੂ ਵੀਰੇ ਨੂੰ ਕਹਿ ਜਾਂ ਵੀਰੇ ਨੂੰ ਕਹਿ ਦਿਓ ਵੱਡੇ ਨੂੰ, ਹਰ ਹੈਪੀ ਬਾਈ ਨੂੰ ਪਤਾ ਕਰ ਲੈਣਗੇ ਘਰੇ ਕਾਹਤੋਂ ਨਹੀਂ ਆਏ।
ਪਤਾ ਤਾਂ ਉਹ ਕਰ ਲੂਗਾ, ਠੀਕ ਹੈ ਨਾ?
ਹਮ,
ਸਾਨੂੰ ਵੀ ਫਿਕਰ ਹੈ ਤੇਰੇ ਨਾਲੋਂ ਵੱਧ ਤੇ, ਪਰ ਮੈਂ ਤੈਨੂੰ ਐਂ ਕਹਿਨੀ ਆ ਵੀ ਬੰਦਿਆਂ ਨੂੰ ਮੁੱਠੀ 'ਚ ਰੱਖੀਦਾ ਹੁੰਦਾ। ਜਦੋਂ ਬੰਦੇ ਨਾ ਬਾਹਰ ਮੂੰਹ ਮਾਰਨ ਲੱਗ ਗਏ, ਫੇਰ ਤਾਂ ਬੰਦੇ ਮੋੜੇ ਮੁੜਦੇ ਨਹੀਂ ਹੁੰਦੇ। ਆ ਕੱਲੀ ਤੇਰੀ ਘਰੇ ਟੌਰ ਸਕੀਨੀ ਲਾਈ ਕੀ ਕਰੂਗੀ?
ਹੁਣ ਦੀਦੀ ਫਿਰ ਮੈਂ ਕੀ ਕਰਾਂ? ਇੱਕ ਤਾਂ ਸਾਰਾ ਦਿਨ
ਨੀ ਇੱਕ ਤਾਂ ਭੈਣੇ ਤੂੰ ਮੇਰੇ ਨਾਲ ਮਾੜਾ ਜਿਹਾ ਖੁੱਲ ਕੇ ਬੋਲ ਪਿਆ ਕਰ, ਐ ਪਿੱਤ ਪਿੱਤ ਨਾ ਕਰਿਆ ਕਰ। ਮੈਨੂੰ ਨਾ ਮਾੜਾ ਜਿਹਾ ਘੱਟ ਸੁਣਦਾ, ਉੱਚੀ ਬੋਲ ਪਿਆ ਕਰ ਮੇਰੇ ਨਾਲ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਵੀ ਹੁਣ ਮੈਂ ਕੀ ਕਰਾਂ ਜੇ ਕੋਈ ਮਾੜਾ ਜਿਹਾ ਮਾੜਾ ਜਿਹਾ ਵੀ ਕੰਮ ਤੋਂ ਲੇਟ ਹੋ ਜਾ।
ਜੇ ਤੇਰਾ ਨਹੀਂ ਜੀ ਲੱਗਦਾ ਨਾ, ਮੇਰੀ ਗੱਲ ਸੁਣ, ਤੂੰ ਆਪਦੇ ਪੇਕਿਆਂ ਨੂੰ ਫੋਨ ਕਰ ਦੇ, ਤੈਨੂੰ ਦਸ ਦਿਨ ਉਹ ਲੈ ਜਾਣਗੇ। ਕਈ ਵਾਰ ਮੰਨਿਆ ਵੀ ਨਹੀਂ ਜੀ ਲੱਗਦਾ ਹੁੰਦਾ, ਜੇ ਤੇਰੇ ਦਿਲ 'ਚ ਆਹ ਬਿਮਾਰੀ ਆ ਵੀ ਮੈਂ ਪਿੰਡ ਜਾ ਕੇ ਨਾਲੇ ਪਾਸਾ ਥੱਲੇ ਜਾਊਗਾ ਤੇਰਾ ਭਾਈ, ਤੇ ਪਿੰਡ ਜਾ ਕੇ ਬੰਦੇ ਨੂੰ ਫਰਕ ਜਿਹਾ ਪੈ ਜਾਂਦਾ ਹੁੰਦਾ।
ਹੁਣ ਤਾਂ ਦੀਦੀ ਆਏਂ ਆ, ਹਜੇ ਤਾਂ ਤੁਹਾਡੇ ਨਾਲ ਮੇਰਾ ਮਾੜਾ ਮੋਟਾ ਜੀ ਲੱਗਦਾ, ਉੱਥੇ ਜਾ ਕੇ ਤਾਂ ਮੇਰਾ ਜਮੀ ਨਹੀਂ ਜੀ ਲੱਗਣਾ। ਤੁਹਾਨੂੰ ਪਤਾ ਹੀ ਆ ਮੈਂ ਕਦੇ ਗਈ ਨਹੀਂ ਨਾ ਹੈਗੀ।
ਫੇਰ ਭਾਈ ਚਾਰ ਦਿਨਾਂ ਨੂੰ ਆਏ ਨਾ ਨਾ ਕਹੀਂ ਵੀ ਪਹਿਲਾਂ ਦਰਾਣੀ ਜਠਾਣੀ ਨੇ ਨੀ ਮੈਨੂੰ ਜਾਣ ਦਿੱਤਾ ਤੇ ਹੁਣ ਭਾਈ ਜਵਾਕ ਜੱਲਾ ਹੋ ਗਿਆ। ਫਿਰ ਵੇਖ ਲੈ, ਜਵਾਕ ਜੱਲੇ ਜਦੋਂ ਤਾਂ ਹੋ ਜਾਣ ਉਦੋਂ ਤਾਂ ਕਿੱਥੋਂ ਜਾਇਆ ਜਾਂਦਾ। ਜਿਹੜਾ ਹੁਣ ਉਦੋਂ ਪਹਿਲਾਂ ਜਾਇਆ ਜਾਂਦਾ ਹੁੰਦਾ ਉਹੀ ਪੇਕੇ ਜਾਇਆ ਜਾਂਦਾ। ਉਦੋਂ ਬਾਅਦ ਤਾਂ ਪੇਕੇ ਵੀ ਕੌਂਸਣ ਲੱਗ ਜਾਂਦੇ ਆ ਵੀ ਕੁੜੀਆਂ ਜੀਆਂ ਆ ਗਈਆਂ ਜਵਾਕ ਚੱਕ ਕੇ।
ਚੱਲ ਕੋਈ ਨਾ ਦੀਦੀ, ਚੱਲ ਮੈਂ ਹੈਪੀ ਬਾਈ ਨੂੰ ਕਹੂੰਗੀ ਵੀ ਉਹ ਪਤਾ ਤਾਂ ਕਰ ਲੈਣਗੇ। ਫਿਰ ਵੀ ਆਏਂ ਆ ਵੀ ਇੰਨੇ ਦਿਨ ਤਾਂ ਨਹੀਂ ਹੁੰਦੇ ਗੇ। ਤੁਸੀਂ ਤਾਂ ਕਹਿੰਦੇ ਸੀ ਵੀਹ ਲੈਣ ਗਿਆ, ਵੀਹ ਦਿਨ ਤਾਂ ਫਿਰ ਇੰਨ- ਇੰਨੇ ਦਿਨਾਂ 'ਚ ਥੋੜ੍ਹੀ ਵੀ ਖਰੀਦਦੇ ਹੁੰਦੇ। ਦਸ ਦਿਨ ਹੋ ਗਏ, ਆ ਹੀ ਜਾਣਾ ਚਾਹੀਦਾ ਸੀ ਹੁਣ ਤੱਕ ਤਾਂ ਉਹਨਾਂ ਨੂੰ।
ਨੀ ਭੈਣੇ, ਤੂੰ ਮੈਂ ਇੱਕ ਹੀ ਗੱਲ ਦੇ ਘਿਣੇ ਪਾਈ ਨੇ, ਜੈਬੀ ਦੀ ਅਸੀਂ ਦੱਸ ਪੂਛ ਫੜੀ ਐ ਵੀ ਜੈਬੀ ਜੈਬੀ ਲਾ ਛੱਡੀ ਐ। ਜੇ ਜੈਬੀ ਨੂੰ ਤੇਰਾ ਫਿਕਰ ਹੋਵੇ, ਜੈਬੀ ਆਉਂਦਾ ਘਰੇ, ਉਹ ਤੇਰਾ ਨਹੀਂ ਫਿਕਰ ਕਰਦਾ, ਕਿਉਂ ਨਹੀਂ ਤੂੰ ਗੱਲ ਤੇਰੇ ਖਾਨੇ 'ਚ ਪੈਂਦੀ? ਫਿਰ ਮੈਨੂੰ ਰੁੱਖਾ ਬੋਲਣਾ ਪੈਂਦਾ, ਫਿਰ ਤੂੰ ਡੁੱਸ ਡੁੱਸ ਕਰਨ ਲੱਗ ਜਾਂਦੀ ਐ। ਫਿਰ ਮੈਂ ਸਮਾਂ ਦੀ ਬੰਟੂ ਕਹਿੰਦਾ ਵੀ ਭਾਬੀ ਤੂੰ ਰੁੱਖਾ ਬੋਲਦੀ ਐ, ਰੁੱਖਾ ਬੋਲਣਾ ਪੈਂਦਾ, ਤੂੰ ਬੁਲਾਉਣੀ ਐ ਭੈਣੇ, ਬੋਲਣ ਨੂੰ ਕਿਹਦਾ ਜੀ ਕਰਦਾ?
ਚੱਲ ਦੀਦੀ, ਮੈਂ ਜਾਂਦੀ ਹਾਂ।
ਹੁਣ ਜਾਣਾ ਹੀ ਪਊਗਾ, ਹੁਣ ਮੇਰੇ ਸਰਾਣੇ ਖੜ ਕੇ ਦੋ ਚਾਰ ਹੋਰ ਤੱਤੀਆਂ ਤੱਤੀਆਂ ਸੁਣੇਗੀ। ਕੋਈ ਠੰਡ ਤਾਂ ਵਰਤਾਉਂਦੀ ਨਹੀਂ ਮੈਂ ਤੈਨੂੰ। ਜੈਬੀ ਜੈਬੀ ਲਾ ਸਕਦੀ ਆ, ਜੈਬੀ ਨਾ ਹੋ ਗਿਆ ਰਾਜਾ ਮਹਾਰਾਜਾ ਹੋ ਗਿਆ ਉਹ। ਮੀਤ,
ਹਾਂ ਭੈਣੇ।
ਆ ਗੰਡੇ ਜਿਹੇ ਡੁੰਗੀ ਜਾਂਦੀ ਐ।
ਹੋਰ ਬੈਠੀ ਮੈਂ ਕਿਹਾ ਡੁੰਗ ਲਾਂ ਗੰਡੇ ਜੇ, ਕਿਹੜਾ ਡੁੰਗਣੇ ਸੌਖੇ ਆ, ਬੜਾ ਹੀ ਔਖੇ ਲੱਗਦੇ ਆ ਸੱਚੀ। ਆਹ ਦਾਤ ਜਾਂ ਚੱਕਾਂ ਹੱਥ ਨਾਲ ਤਾਂ ਡੁੰਗੇ ਨੀ।
ਔਖੇ ਤਾਂ ਤੈਨੂੰ ਲੱਗਣੇ ਹੀ ਆ, ਤੈਨੂੰ ਤਾਂ ਸਮਾਂ ਦੀ ਛੋਟੇ ਹੋਣ ਦਾ ਫਾਇਦਾ ਹੈ।
ਕਿਉਂ, ਕੀ ਹੋ ਗਿਆ ਫਾਇਦੇ ਨੂੰ? ਤੈਨੂੰ ਕਾਹਦਾ ਨੁਕਸਾਨ ਹੋ ਗਿਆ ਵੀ ਜਿਹੜਾ ਸਾਨੂੰ ਫਾਇਦਾ ਹੋ ਗਿਆ?
ਨੁਕਸਾਨ ਹੀ ਨੁਕਸਾਨ ਹੈ ਮੈਨੂੰ ਤਾਂ।
ਕੀ ਨੁਕਸਾਨ ਹੋ ਗਿਆ, ਬੋਲ ਕੇ ਤਾਂ ਦੱਸ।
ਮੇਰੀ ਗੱਲ ਸੁਣ, ਤੂੰ ਤਾਂ ਛੋਟੀ ਐ, ਤੂੰ ਤਾਂ ਬਚ ਜਾਨੀ ਆਈ ਵਾਰ, ਤੈਨੂੰ ਤਾਂ ਕੋਈ ਪੁੱਛਦਾ ਨਹੀਂ, ਤੇ ਆ ਕੇ ਨਾ ਮੇਰੇ ਸਰਾਣੇ ਖੜ ਜਾਂਦੀ ਐ ਵੀ ਦੱਸ ਹੁਣ ਜੈਬੀ ਮੈਂ ਤੋਰਿਆ।
ਹਾਂ। ਹਾਂ। ਹੂੰ। ਕੀ ਕਹਿੰਦੀ ਅੱਜ ਹੁਣ ਉਹ? ਸੱਚੀ ਉਹਨਾਂ ਤਾਂ ਤਪਾ ਲਿਆ ਨੀ, ਆਹ ਜੈਬੀ ਜੈਬੀ ਕਰੀ ਜਾਂਦੀ ਆ ਵੀ ਤੇਰਾ ਛਿੱਤਰ ਤਾਂ ਉਹ ਲਾਉਂਦਾ ਹੁੰਦਾ ਸੀ। ਮੈਂ ਉਹੀ ਗੱਲ ਉਹਦੇ ਕੀਤੀ ਉਹਦੇ ਨਾਲ, ਮੈਂ ਤਾਂ ਮੂੰਹ ਤੇ ਹੀ ਕਹਿਤਾ ਸੀ, ਮੈਂ ਕਿਹਾ ਕਿ ਛਿੱਤਰ ਭਾਲਦੀ ਆ ਦੁਬਾਰੇ ਤੇਰੇ ਰੜਕੀ ਜਾਂਦੇ, ਮੈਂ ਖਾਣੇ ਆ ਤੋਂ ਚਾਰ।
ਫਿਰ ਮੈਂ ਕਹਿਤਾ, ਮੈਂ ਕਿਹਾ ਜੇ ਭਾਈ ਤੇਰਾ ਨਹੀਂ ਜੀ ਲੱਗਦਾ ਆਪਦੇ ਆਪਦੇ ਪੇਕਿਆਂ ਨੂੰ ਸੱਦ ਲਾ।
ਹਾਂ।
ਨਾਲੇ ਤਾਂ ਵੇਖ ਕਬੀਲਦਾਰੀ 'ਚ ਚਾਰੇ ਪਾਸੇ ਧਿਆਨ ਰੱਖਣਾ ਪੈਂਦਾ ਹੈ। ਤੁਸੀਂ ਤਾਂ ਵੇਖ ਵਗ ਜਾਂਦੇ ਹੋ ਭਾਈ ਡਿਊਟੀ ਤੇ, ਆ ਹੁਣ ਤੂੰ ਪਾਰਟੀ ਤੇ ਜਾਣਾ, ਤੂੰ ਤਾਂ ਚੂੜਾ ਸਮਾਰ ਕੇ ਪਾਈ ਬੈਠੀ ਆਂ ਤੇ ਇੱਥੇ ਤਾਂ ਮਾਤੜ ਨੂੰ ਇੱਕ ਚੂੜੀ ਰਹਿ ਗਈ, ਚੂੜੀਆਂ ਹੀ ਨਹੀਂ ਜੁੜੀਆਂ।
ਭੈਣੇ ਉਹ ਤਾਂ ਭੈਣੇ ਇੰਨਾ ਸ- ਕਹਿਣਾ ਸੌਖਾ ਹੁੰਦਾ ਵੀ ਡਿਊਟੀ ਤੇ ਵਗ ਜਾਨੀ ਐ ਕਰ ਲੈਨੀ ਹੈਗੀ, ਡਿਊਟੀ ਕਰਨੀ ਕਿਹੜਾ ਸੌਖੀ ਆ? ਪਹਿਲਾਂ ਉੱਠ ਕੇ ਤੈਨੂੰ ਪਤਾ ਸੁਨੇਹਾ ਸਾਰਾ ਤੁਹਾਡੇ ਨਾਲ ਜਿੰਨਾ ਕੁ ਮੈਥੋਂ ਹੁੰਦਾ ਉਨਾ ਕੁ ਕਰਵਾਉਣੀ ਆ ਕੰਮ ਧੰਦਾ, ਠੀਕ ਆ? ਫਿਰ ਡਿਊਟੀ ਤੇ ਜਾਂਦੀ ਆ, ਹੰਭ ਜਾਂਦਾ ਬੰਦਾ, ਉੱਥੇ ਜਵਾਕ ਸਿਰ ਚੱਕ ਦਿੰਦੇ ਆ। ਆ ਹੁਣ ਮਹੀਨਾ ਰੈਸਟ ਮਿਲੂਗੀ, ਛੁੱਟੀਆਂ ਹੋਣਗੀਆਂ ਭੋਰਾ।
ਨਹੀਂ ਆ ਵੀ ਤੈਨੂੰ ਗੰਡੇ ਨਾ ਕਿਸੇ ਦੇ ਕੱਟੇ ਵੇ ਪਸੰਦ ਨਹੀਂ, ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੀ, ਤਾਂ ਕੱਟਦੀ ਆ ਹੈ ਵੀ ਜਿਹੜੇ ਜਿਹੜੇ ਖਾਣੇ ਆ ਤੂੰ ਟਿਫਨ ਚ ਪਾ ਕੇ ਲੈ ਜਾਂਦੀ ਆ। ਚਲ ਉਹ ਤਾਂ ਗੱਲ ਤੇਰੀ ਮੈਂ ਮੰਨੀ ਵੀ ਭਾਈ ਤੂੰ ਸੱਚੋਂ ਬਥੇਰੀ ਰੱਖਦੀ ਆ, ਰੱਖਣੀ ਵੀ ਚਾਹੀਦੀ ਆ।
ਹਾਂ, ਉਹੀ ਤਾਂ ਗੱਲ ਆ,
ਤੇ ਪਰ ਭਾਈ ਇੱਕ ਗੱਲ ਐ ਵੀ ਜੇ ਹੁਣ ਉਹਨੂੰ ਕੰਜਰ ਜੇ ਪੁੱਠੇ ਕੰਮ ਕਰਦਾ ਸੀ ਤਾਂ ਸੈਂਟਰ 'ਚ ਚਕਾਇਆ, ਕਿਹਦਾ ਜੀ ਕਰਦਾ ਸੀ?
ਉਹੀ ਤਾਂ ਗੱਲ ਆ, ਹੁਣ ਕਿੱਥੇ ਹੈਗੀ?
ਹੁਣ ਅੰਦਰ ਜਾਵੜੀ, ਮੈਂ ਕਿਹਾ ਭਾਈ ਆਪਦੇ ਪੇਕਿਆਂ ਨੂੰ ਫੋਨ ਕਰਦੇ, ਨਹੀਂ ਜੀ ਲੱਗਦਾ ਤੇਰੇ ਪੇਕੇ ਆ ਕੇ ਲੈ ਜਾਣਗੇ। ਮੇਰੇ ਮੂੰਹ 'ਚ ਤਾਂ ਭੈਣ
ਨਹੀਂ ਨਹੀਂ, ਪੇਕੇ ਭੁੱਕੇ ਨਹੀਂ ਭੇਜਣੀ, ਇੱਥੇ ਕੰਮ ਕੌਣ ਕਰੂਗਾ? ਛੁੱਟੀਆਂ ਆਉਂਦੀਆਂ, ਮੈਂ ਆਪ ਜਾਣਾ ਪੇਕੇ ਉਹਦੇ ਉੱਥੇ। ਪਤਾ ਦ- ਅਹ ਜਵਾਕ ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆ, ਦਿਮਾਗ ਚੱਕ ਦਿੰਦੇ ਆ ਸਕੂਲ 'ਚ। ਮੈਨੂੰ ਤਾਂ ਚਾਰ ਦਿਨ ਆਰਾਮ ਚਾਹੀਦਾ, ਮੈਂ ਤਾਂ ਹੁਣ ਛੁੱਟੀਆਂ 'ਚ ਜਾਊਂਗੀ।
ਨਹੀਂ ਮੈਂ ਵੀ ਉਹੇ ਜੀ ਗੱਲ ਹੀ ਕਰੀ ਆ, ਮੈਨੂੰ ਪਤਾ ਹੀ ਐ। ਜੇ ਮੈਂ ਉਹਨੂੰ ਐਂ ਕਹਿ ਦਿੰਦੀ ਵੀ ਤੇਰਾ ਭਰਾ ਆ ਕੇ ਲੈ ਜਾਂਦਾ, ਭਰਾ ਤਾਂ ਮੈਨੂੰ ਪਤਾ ਹੀ ਐ ਜੇਲ੍ਹ 'ਚ,
ਹਾਂ, ਇਹ ਤਾਂ ਗੱਲ ਹੈਗੀ ਹੈ ਹਨਾ।
ਲੈ ਕੇ ਵੀ ਕੌਣ ਜਾਊਗਾ?
ਕੌਣ ਜਾਊਗਾ, ਹਾਂ।
ਨਾਲੇ ਇਹਦਾ ਤਾਂ ਜੀ ਨਹੀਂ ਲੱਗਣਾ ਉੱਥੇ।
ਆ ਗੰਡੇ ਵੀ ਨਾ ਮੈਂ ਤਾਂ ਸ਼ਾਮੇ ਜਿਹੇ ਹੀ ਡੁੰਗਣ ਬੈਠੀ ਆ ਵੀ ਇਹਨੂੰ ਐਂ ਦਿਸ ਜੂਗਾ ਮਾੜਾ ਜਿਹਾ ਵੀ ਕੰਮ ਕਰੀ ਜਾਂਦਾ, ਤੇ ਮਾੜਾ ਜਿਹਾ ਖਿੱਚ ਕੇ ਜੇ ਕੰਮ ਕਰਾਇਆ ਕਰ। ਨਾਲੇ ਆਹ ਜਿਹੜਾ ਮਿੰਨ ਮਿੰਨ ਜਿਹਾ ਕਰਦੀ ਆ, ਇਹਨੂੰ ਕਹਿ ਖੁੱਲ ਕੇ ਬੋਲਿਆ ਕਰੇ। ਆਏ ਅਸੀਂ ਕਿ ਇਹਨੂੰ ਕੁੱਟਦੀਆਂ ਮਾਰਦੀਆਂ, ਜਿਹੜਾ ਜਮੇ ਮੂੰਹ 'ਚ ਬੋਲ ਨੀ ਗਾ ਜੇ ਜੈਬੀ ਹੈ ਨੀ ਘਰੇ ਤਾਂ।
ਨੀ ਮੈਂ ਕਿਹਾ ਭਾਈ ਤੂੰ, ਮੈਂ ਤਾਂ ਸਮਾਂ ਦੀ ਇਹਦੇ ਸਿਰ ਤੇ ਹੀ ਗੱਲ ਟਾਲਤੀ। ਮੈਂ ਕਿਹਾ ਤੂੰ ਭਾਈ ਕਹਿੰਦੀ ਹੁੰਨੀ ਆ ਉਹਨੂੰ ਵੀ ਤੂੰ ਦਾਰੂ ਪੀਨਾ, ਫਿਰ ਮੂੰਹ ਜਾਂ ਹੋਰ ਜੇ ਕਰੇ ਵੀ ਹੈ।
ਹਟਦੀ ਨੀ ਸੀ ਇਹ ਵੀ ਵਿਆਹ ਤਾਂ ਕਰਨੋਂ। ਹੁਣ ਟੋਕਾ ਟਕਾਈ ਕਰਦੀ, ਜੇ ਬੰਦਾ ਪਤਾ ਆਪਾਂ ਨੂੰ ਪੀ ਕੇ ਕੁੱਟਦਾ, ਉਹ ਬੰਦੇ ਨੂੰ ਛੇੜੋ ਹੀ ਨਾ।
ਨਹੀਂ ਮੈਂ ਕਿੰਨੇ ਵਾਰੀ ਮੈਂ ਇਹਨੂੰ ਕਿੰਨੇ ਵਾਰੀ ਕਿਹਾ ਵੀ ਭਾਈ ਜਦੋਂ ਉਹ ਆਥਣੇ ਪੈਗ ਸ਼ੈਗ ਲਾ ਲੈਂਦਾ ਹੈ, ਉਹਦੇ ਕੋਲੇ ਉਹ ਤੋਂ ਫੋਨ ਨਾ ਮੰਗਿਆ ਕਰ। ਮੈਂ ਪਿੰਡ ਫੋਨ ਲਾਉਣਾ ਹੈ।
ਹਾਂ,
ਫੇਰ ਹੁਣ ਉਹ ਭਾਈ ਸਲੋਕ ਦਿੰਦਾ ਹੈ ਉਹਨੂੰ, ਤੱਤੀਆਂ ਤੱਤੀਆਂ ਗੱਲਾਂ ਸੁਣਾਉਂਦਾ ਹੈ। ਫਿਰ ਕਿਸੇ ਦੇ ਕੀ ਸਾਰੇ ਆ, ਆਪਦੀ ਆਪ ਭਾਈ ਸੇ ਚੀਜ਼ਾਂ ਛੇੜਦੀ ਹੈ, ਕਿਸੇ ਕਿਸੇ ਨੇ ਕੀ ਲੈਣਾ, ਆਪਦਾ ਢੂਕਣਾ ਕਟਾਈ ਜਾਂਦੀ ਹੈ।
ਉਹੀ ਤਾਂ ਗੱਲ ਆ, ਕਟਾਈ ਜਾਂਦੀ ਹੈ। ਤੇ ਨਹੀਂ ਨਾਲੇ ਸਮੇਂ ਨੂੰ ਤਾਂ ਐਂ ਖੁਸ਼ ਹੋਣਾ ਚਾਹੀਦਾ ਵੀ ਜੈਬੀ ਹੈ ਨੀ ਗਾ, ਚੱਲ ਮੇਰੇ ਚਾਰ ਦਿਨ ਸੌਖੇ ਨਿਕਲੀ ਜਾਂਦੇ ਆ।
ਅੱਜ ਤਾਂ ਸਮਾਂ ਦੀ ਮੈਨੂੰ ਕਹਿੰਦੀ ਮੈਂ ਤਾਂ ਹੈਪੀ ਵੀਰੇ ਨੂੰ ਕਹੂੰਗੀ ਵੀ ਵੀਰੇ ਮੇਰੀ ਜੈਬੀ ਨਾਲ ਗੱਲ ਕਰਾ ਦੇ। ਮੈਂ ਕਿਹਾ ਜੇ ਹੈਪੀ ਦੇ ਮੱਥੇ ਲੱਗ ਗਈ ਨਾ, ਵੀ ਜੇ ਉਹਨੂੰ ਕਹਿ ਵੀ ਦਿੱਤਾ, ਹੈਪੀ ਤਾਂ ਸਿੱਧਾ ਹੀ ਕਹੂਗਾ
ਵੀ ਤਰਸੀ ਪਈਆਂ ਉਹਦੇ ਨਾਲ ਗੱਲਾਂ ਕਰਨ ਤੋਂ।
ਹਾਂ ਵੀ ਕੰਜਰ ਉਹ ਤਾਂ ਚਕਾਤਾ ਭਾਈ ਅਸੀਂ ਸੈਂਟਰ 'ਚ।
ਹਾਂ, ਉਹੀ ਤਾਂ ਗੱਲ ਆ, ਇਹ ਤਾਂ ਜਿੰਨੇ
ਹੁਣ ਕਿੰਨਾ ਕੁ ਚਿਰ ਲੁਕੋ ਰੱਖ ਲਾਂਗੇ? ਜੇ ਉਹ ਕੰਜਰ ਇਹ ਪੁੱਠੇ ਕੰਮ ਕਰਦਾ ਸੀ, ਹਜੇ ਤਾਂ ਇਹਦੀਆਂ ਟੂਮਾਂ ਸੰਨ 'ਚ ਪਈਆਂ, ਟੂਮਾਂ ਦਾ ਭੇਤ ਨਹੀਂ ਲੱਗਿਆ, ਉਹ ਪਤਾ ਨਹੀਂ ਕਿਹਦੇ ਸਿਰ ਮੂੰਹ ਕਾਲਸੀ ਆਊਗੀ।
ਹਾਂ ਹਨਾ, ਉਹੀ ਤਾਂ ਗੱਲ ਆ। ਮੈਨੂੰ ਤਾਂ ਜੈਬੀ ਤੇ ਸ਼ੱਕ ਆ ਵੀ ਉਹੀ ਚੱਕ ਕੇ ਲੈ ਗਿਆ ਉਹ।
ਤੇ ਮੈਂ ਤਾਂ ਭੈਣੇ ਇਹਨੂੰ ਆਈਂ ਕਹਿ ਦੂੰਗੀ ਵੀ ਰੱਜੇ ਤੇ ਆਏ ਭੈਣੇ, ਤੂੰ ਕੰਮ ਹੀ ਘੱਟ ਕਰ ਲਿਆ ਕਰ, ਪਰ ਸਾਰਾ ਦਿਨ ਨਾ ਆ ਜੈਬੀ ਜੈਬੀ ਨਾ ਕਰਿਆ ਕਰ। ਚੱਲ ਮੰਨਿਆ ਤੇਰਾ ਬੰਦਾ ਹੈ।
ਬਸ ਇਹਨੂੰ, ਹਾਂ ਇਹ ਤਾਂ ਹੈਗਾ, ਇਹਨੂੰ ਮਾੜਾ ਜਿਹਾ ਘੂਰਨਾ ਪਊਗਾ।
ਊਂ ਵੀ ਭੈਣੇ ਊਂ ਵੀ ਭੈਣੇ ਮੀਤ ਮੇਰਾ ਤਾਂ ਚਿੱਤ ਅੱਕ ਗਿਆ ਸੀ। ਮੀਂਹ ਜਿੱਧਰ ਜਾਂਦੀ, ਜੇ ਬਾਥਰੂਮ 'ਚ ਉਹ ਨਹਾਉਣ ਜਾਂਦਾ, ਮਗਰੀ ਤੌਲਗਾ ਲੈ ਕੇ ਖੜੀ ਰਹਿੰਦੀ ਵੀ ਐਡਾ ਕੀ ਆਪ ਸਿਰ ਚੜ।
ਕੁਛ ਤਾਂ ਇਹਨੇ ਭੈਣੇ ਆਪ ਸਿਰ ਚੜਾ ਲਿਆ। ਹੁਣ ਇਹ ਪਛਤਾਉਂਦੀ ਹੈ ਮੈਨੂੰ ਕੁੱਟਦਾ ਮਾਰਦਾ ਨੇ, ਆਪ ਸਿਰ ਚੜਾਇਆ ਸੱਚੀ।
ਹੁਣ ਉਹ ਫਿਰ ਹੱਡ ਠੀਕ ਹੋ ਗਏ, ਉਹ ਚਸਕਣੋਂ ਹਟ ਗਏ, ਮਾਲਸ਼ ਕਰਵਾਉਣੀ ਐ।
ਹਾਂ, ਉਹੀ ਤਾਂ ਗੱਲ ਆ। ਚੱਲ ਕੋਈ ਨੀ, ਮੈਂ ਦੇਖਦੀ ਆ ਇਹ ਕੀ ਕਰੀ ਜਾਂਦੇ, ਫਿਰ ਮੈਂ ਇਹਨੂੰ ਕਹਿੰਨੀ ਹੈਗੀ। ਮੈਂ ਕੋਈ ਗੰਢੇ ਜੇ ਤਾਂ ਮੈਂ ਆਪ ਹੀ ਕਰ ਲੂੰਗੀ, ਚੱਲ ਚਾਹੇ ਮੈਂ ਇੱਕ ਦਿਨ ਚ ਕਰਾਂ ਚਾਹੇ ਦੋ ਦਿਨਾਂ ਚ, ਹੌਲੀ ਹੌਲੀ ਕਰੂੰਗੀ ਮੈਂ ਤਾਂ। ਮੈਨੂੰ ਤਾਂ ਔਖੇ ਲੱਗਦੇ ਸੱਚੀ, ਮਿੱਟੀ 'ਚ ਮੈਂ ਤਾਂ ਬਿੰਦੇ ਬਿੰਦੇ ਹੱਥ ਜਿਹਾ ਝਾੜ ਲੂੰਗੀ।
ਪਿੰਡ ਜਾਣ ਨੂੰ ਤਾਂ ਹਾਂ ਕਰੀ ਨਹੀਂ, ਸ਼ਹਿਰ ਵਾਲੀ ਹੈ ਕੁੜੇ।
ਆਦਤ ਨੀ। ਅੱਛਾ, ਸ਼ਹਿਰ ਤਾਂ ਪਤਾ ਹੀ ਹੈਗੀ ਆ, ਤਾਂ ਹੀ ਛਿੱਤਰ ਖਾਂਦੀ ਸੀ।
ਹਾਂ,
ਤੇ ਚਾਹ ਦੀ ਘੁੱਟ ਬਣਾ ਲਈ ਤਾਂ ਪਾ ਲਿਆ, ਪਰ ਮੈਂ ਹੱਥ ਧੋਲਾ, ਗੰਢਿਆਂ ਦੀ ਮੁਸਕ ਜੀ ਤੇ ਚਾਹ ਚ ਬਾਹਲੀ ਆਉਣ ਲੱਗ ਜਾਂਦੀ ਹੈ।
ਇਹ ਤਾਂ ਫਿਰ ਆਉਣੀ ਹੈ ਜਦੋਂ ਇਹ ਤੇ ਮੀਂਹ ਪੈ ਗਿਆ। ਚੱਲ ਕੋਈ ਨਾ, ਉਹਨੂੰ ਗੀਸੇ ਨੂੰ ਕਹਿ ਦਾਂਗੇ, ਆਪੇ ਕਰ ਦੂਗਾ ਉਹ।
ਹਾਂ, ਉਹ ਤਾਂ ਗੱਲ ਆ।
ਤੇ ਬਸ ਕੋਈ ਨਾ, ਜਿੰਨੇ ਕਾ ਗੰਢੇ ਕਰ ਲੈ, ਤੂੰ ਆਪਦੇ ਖਾਣ ਜੋਗਰੇ ਪਾਸੇ ਰੱਖ ਲਈ।
ਹਾਂ ਹਾਂ, ਨਹੀਂ ਗੰਢਿਆਂ ਚੋਂ ਨੀ ਮੁਸਕ ਆ ਰਹੀ।
ਚੰਗਾ। ਹਾਂ
ਮੈਂ ਕਿਹਾ ਜਦੋਂ ਆਪਾਂ ਚਾਹ ਪੀਣ ਲੱਗਦੇ ਆ, ਉਦੋਂ ਹੱਥਾਂ ਜਿਹੇ ਚੋਂ ਗੰਢਿਆਂ ਦੀ ਆਉਣ ਲੱਗ ਜਾਂਦੀ ਚਾਹ ਚ ਮੁਸਕ।
ਠੀਕ ਹੈ, ਠੀਕ ਹੈ।
ਦੀਦੀ ਕੇ ਕਮਰੇ 'ਚੋਂ ਵੀ ਕੱਢ ਹੀ ਦਿੰਦੀ ਹਾਂ ਝਾੜੂ। ਉਹ ਫੋਨ ਕਿਹਦਾ ਆਈ ਜਾਂਦਾ? ਬਾਈ ਦਾ ਫੋਨ ਹੈ ਤਾਂ। ਫੋਨ ਚੱਕਾਂ ਕਿ ਨਾ ਚੱਕਾਂ ਮੈਂ? ਕੋਈ ਕੰਮ ਨਾ ਹੋਵੇ ਨਾ, ਕੋਈ ਜ਼ਰੂਰੀ ਫੋਨ ਨਾ ਹੋਵੇ। ਜੇ ਮੈਂ ਨਾ ਚੱਕਿਆ ਤਾਂ ਮੈਨੂੰ ਕਹਿ ਨਾ ਦੇਣਗੇ ਵੀ ਤੂੰ ਫੋਨ ਕਿਉਂ ਨਹੀਂ ਚੱਕਿਆ। ਚੱਕ ਲੈਂਦੀ ਹਾਂ ਨਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕੌਣ? ਸੈਂਟਰ ਜੈਬੀ, ਇੱਕ ਮਿੰਟ ਜੀ, ਮੈਂ ਹਾਂਜੀ ਮੈਂ ਉਹਨਾਂ ਦੀ ਵਾਈਫ ਬੋਲਦੀ ਹਾਂ ਜੀ। ਤੁਸੀਂ, ਮੈਂ ਬਾਈ ਨਾਲ ਗੱਲ ਕਰਵਾਉਣੀ ਹੈ, ਇੱਕ ਮਿੰਟ ਜੀ। ਹਾਂਜੀ ਹਾਂਜੀ। ਕੌਣ ਸੀ ਇਹ ਸੈਂਟਰ ਜੈਬੀ? ਮੈਨੂੰ ਸਮਝ ਹੀ ਨਹੀਂ ਆਈ ਹੈਗੀ ਗੀ। ਬਾਈ ਨੂੰ ਪੁੱਛਣਾ ਪਊਗਾ ਨਾ, ਬਾਈ ਨੂੰ ਪੁੱਛੂੰਗੀ ਵੀ ਕਿਹਦਾ ਫੋਨ ਸੀਗਾ। ਬਾਈ, ਤੁਹਾਡਾ ਨਾ ਤੁਹਾਡਾ ਫੋਨ ਆਈ ਜਾਂਦਾ ਸੀਗਾ।
ਹਾਂ ਕਿਰਨਾ। ਚੱਲ ਕੋਈ ਗੱਲ ਨਹੀਂ, ਫੋਨ ਚੱਕ ਲੈਣਾ ਮੈਂ ਜਾ ਕੇ, ਮੈਂ ਇੱਧਰ ਕੰਮ ਜਿਹਾ ਕਰਨ ਲੱਗ ਗਿਆ ਸੀਗਾ।
ਫੋਨ ਤਾਂ ਬਈ ਮੈਂ ਚੱਕ ਲਿਆ ਸੀਗਾ।
ਫੋਨ ਚੱਕ ਲਿਆ ਸੀਗਾ।
ਕੋਈ ਨਾ ਜੈਬੀ ਬਾਰੇ ਤੇ ਕੋਈ ਸੈਂਟਰ ਸੁੰਟਰ ਐਵੇਂ ਜੇ ਬੋਲਦਾ ਸੀਗਾ, ਪੂਰੀ ਗੱਲ ਉਹਨਾਂ ਨੇ ਮੈਨੂੰ ਦੱਸੀ ਤੇ ਮੈਂ ਫੋਨ ਕੱਟਿਆ ਗਿਆ।
ਉਹ ਕਿਰਨਾ ਬਈ, ਤੈਨੂੰ ਇੰਨੀ ਕੁ ਤਾਂ ਸੈਂਸ ਹੋਣੀ ਚਾਹੀਦੀ ਹੈ ਵੀ ਕਿਸੇ ਦਾ ਫੋਨ ਨਹੀਂ ਚੱਕਦੇ, ਕੋਈ ਪ੍ਰਾਈਵੇਸੀ ਨਾਂ ਦੀ ਵੀ ਚੀਜ਼ ਹੁੰਦੀ ਹੈ। ਤੇਰਾ ਫੋਨ ਮੈਂ ਕਿੰਨੇ ਕੁ ਵਾਰੀ ਚੱਕ ਲਿਆ ਜਾਂ ਮੀਤ ਨੇ ਚੱਕ ਲਿਆ? ਹੱਦ ਹੋ ਗਈ ਤੇਰਾ। ਜੇ ਤੂੰ ਉਧਰ ਤੈਨੂੰ ਅੰਦਰ ਬੈਡਰੂਮ 'ਚ ਭੇਜ ਦਿੰਦੇ, ਝਾੜੂ ਪੋਚਾ ਚੱਲ ਲਾਉਣੀ ਹੁੰਦੀ ਹੈ, ਇਹਦਾ ਮਤਲਬ ਐ ਥੋੜੀ ਵੀ ਕਿਸੇ ਦਾ ਫੋਨ ਆਈਂਦਾ ਆਈ ਜਾਣ ਦੇ, ਤੈਨੂੰ ਚੱਕਣ ਦੀ ਲੋੜ ਹੀ ਹੈ ਨਹੀਂ ਸੀਗੀ।
ਬਈ ਬਾਹਲੇ ਵਾਰੀ ਆਈ ਜਾਂਦਾ ਸੀ ਮੈਨੂੰ
ਚਾਹੇ ਹਜ਼ਾਰ ਵਾਰੀ ਆ ਜਾਏ, ਜਦੋਂ ਮੇਰੇ ਜੇਬ 'ਚ ਫੋਨ ਨਹੀਂ ਹੈਗਾ, ਮੇਰਾ ਫੋਨ ਮੈਂ ਹੀ ਚੱਕਦਾ ਹੁੰਦਾ। ਮੇਰਾ ਫੋਨ ਤਾਂ ਮੀਤ ਨਹੀਂ ਕਦੇ ਚੱਕਿਆ ਹੈਗਾ, ਫਿਰ ਤੂੰ ਕਿਵੇਂ ਚੱਕ ਲਿਆ ਫੋਨ ਮੇਰਾ?
ਮੈਨੂੰ ਐਂ ਹੋ ਗਿਆ ਕਿਤੇ ਜ਼ਰੂਰੀ ਕੰਮ ਨਾ ਹੋਵੇ ਬਈ, ਮੈਂ ਤਾਂ ਤਾਂ ਚੱਕ ਲਿਆ ਫੋਨ।
ਜ਼ਰੂਰੀ ਕੰਮ ਹੋਇਆ ਬਈ ਦੁਬਾਰੇ ਲਾ ਲੂਗਾ ਅਗਲਾ, ਠੀਕ ਹੈ ਨਾ? ਇਹ ਗੱਲਾਂ ਗਲਤ ਨੇ ਬਈ, ਆ ਆਪਣੇ ਗਲਤ ਗ- ਦਿਮਾਗ 'ਚ ਨਹੀਂ ਆਉਂਦੀ ਹੈਗੀ, ਇਹ ਮੇਰੇ ਸਮਝੋ ਬਾਹਰ ਆ। ਅੱਜ ਤੋਂ ਬਾਅਦ ਮੇਰਾ ਫੋਨ ਨਹੀਂ ਚੱਕਣਾ ਚਾਹੀਦਾ। ਪਹਿਲੀ ਗੱਲ, ਘਰ 'ਚ ਤੈਨੂੰ ਕਿਸੇ ਦਾ ਫੋਨ ਚੱਕਣ ਦਾ ਹੱਕ ਨਹੀਂ ਹੈਗਾ। ਆਪਦੇ ਤੇਰੇ ਫੋਨ ਤੇ ਫੋਨ ਉਹਦਾ ਚੱਕ ਲਾ, ਸਾਡੇ ਫੋਨ ਵੱਜਦੇ ਆ, ਵੱਜੀ ਜਾਣ ਦੇ। ਦੂਜੀ ਗੱਲ, ਉਹ ਸੈਂਟਰ 'ਚ ਗਿਆ ਹੋਇਆ ਬੀ ਵਾਲੇ 'ਚ, ਉੱਥੋਂ ਫੋਨ ਆਇਆ ਹੋਊਗਾ।
ਸੈਂਟਰ 'ਚ?
ਗੁਜਰਾਤ 'ਚ ਸੈਂਟਰ ਹੈ ਬੀ ਵਾਲਿਆਂ ਦਾ, ਉੱਥੋਂ ਬੀ ਲੈਣਾ, ਉਹਦੇ ਵਾਸਤੇ ਨੰਬਰ ਉੱਥੇ ਮੇਰਾ ਲਿਖਾਇਆ ਹੋਇਆ, ਨਾਮ ਮੇਰਾ, ਐਡਰੈਸ ਮੇਰਾ, ਮੇਰੇ ਨਾਂ ਤੇ ਮਿਲੂਗਾ ਉਹਨੂੰ। ਉਹ ਪੁੱਛਦੇ ਹੋਣਗੇ ਭਈ ਜੈਬੀ ਨਾਂ ਦਾ ਬੰਦਾ ਆਇਆ ਸੈਂਟਰ 'ਚ, ਵੀ ਬੀ ਦੇਣਾ ਕਿ ਨਹੀਂ ਦੇਣਾ ਹੈਗਾ। ਸਬਸਿਡੀ ਮਿਲਦੀ ਹੈ ਨਾ ਬੀ ਤੇ।
ਉਹ ਆਏ ਜੇ ਵੀ ਕਹੀ ਜਾਂਦੇ ਸੀ ਕਿ ਬਿਮਾਰ ਆ ਬਿਮਾਰ ਆ, ਮੈਨੂੰ ਸਾ
ਉਹ ਬਿਮਾਰ ਨਹੀਂ ਹੈਗਾ, ਇਹਦੀਆਂ ਕੁਆਲਟੀਆਂ ਹੁੰਦੀਆਂ ਨੇ, ਇਹਨਾਂ ਦੇ ਬੀਆਂ ਦੇ ਨਾਂ ਹੀ ਇਹੋ ਜਿਹੇ ਹੁੰਦੇ ਆ।
ਠੀਕ ਆ ਬਈ, ਮੈਂ ਇਹ ਤੋਂ ਬਾਅਦ ਨਹੀਂ ਤੁਹਾਡਾ ਫੋਨ ਚੱਕਦੀ।
ਬਈ ਮੈਂ ਤੈਨੂੰ ਕਹਿਤਾ ਕਰਨਾ, ਅੱਜ ਅੱਜ ਤੋਂ ਬਾਅਦ ਮੇਰਾ ਫੋਨ ਨਹੀਂ ਚੱਕਣਾ ਚਾਹੀਦਾ ਤੂੰ।
ਠੀਕ ਆ।
ਜਾ ਭੱਗ ਜਾ। ਲੈ ਹੱਦ ਹੋ ਗਈ, ਫੋਨ ਚੱਕ ਲਿਆ ਸੀਗਾ। ਇੱਕ ਤਾਂ ਉਹੀ ਗੱਲ ਹੈ, ਉਧਰੋਂ ਮੀਤ ਕਹਿੰਦੀ, ਉਧਰੋਂ ਭਾਬੀ ਕਹਿੰਦੀ ਵੀ ਇਹਨੂੰ ਪਤਾ ਨਾ ਲੱਗੇ, ਸਿਆਪਾ ਖੜਾ ਕਰਾਤਾ ਸੀਗਾ ਹੁਣ। ਚੱਲ ਦੇਖਦਾ ਕੀ ਕਹਿੰਦੇ ਸੀ ਸੈਂਟਰ ਵਾਲੇ।